ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ HF ਦੀ ਵੈੜ, ਤਾਜੀ ਸੂਈ ਵੀ ਘਰੇਲੂ ਵੈੜ ਆਏ ਸੇਲ ਆ, ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ਼੍ਰੀ ਅਕਾਲ ਬਾਈ। ਬਾਈ ਨਾਮ ਹੈਗਾ ਅਨਮੋਲ, ਪਿੰਡ ਲਹਿਰਾ ਬੇਗਾ, ਜ਼ਿਲ੍ਹਾ ਬਠਿੰਡਾ, ਤਹਿਸੀਲ ਥਾਣਾ।
ਠੀਕ ਹੈ, ਮੇਨ ਹਾਈਵੇ ਤੇ ਆਪਣਾ।
ਆਪਣਾ ਮੇਨ ਹਾਈ ਦਾਣਾ ਮੰਡੀ ਦੇ ਬਿਲਕੁਲ ਸਾਹਮਣੇ ਘਰ ਆਪਣਾ ਵੀਰੇ।
ਠੀਕ ਹੈ, ਮੋਬਾਈਲ ਨੰਬਰ ਵੀਰ ਆਪਣਾ?
83600 53628।
83 ਪੂਰਾ 600
ਹਾਂਜੀ, 53628।
53628।
ਹਾਂਜੀ।
ਤੇ ਜਿਹੜੇ ਆਪਾਂ ਤੇਰੀ HF ਵੈੜ ਦੇਖੀ ਜਾਂਦੇ ਆ ਜੀ, ਇਹ ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਸੂਈ ਹੈ ਬਾਈ ਆਪਣੇ ਕੋਲੇ, ਅੱਜ ਛੇਵਾਂ ਦਿਨ ਹੈ ਸੂਈ ਨੂੰ।
ਅੱਜ ਕਿੰਨਵਾਂ ਦਿਨ ਹੋ ਗਿਆ ਸੂਈ? ਪਿਛਲੇ ਸਾਲ ਆਪਾਂ ਖਰੀਦੀ ਸੀ?
ਹਾਂ ਬਾਈ, ਆਪਾਂ ਲੈਤੀ ਹੈ, ਆਪਣੇ ਰਿਸ਼ਤੇ 'ਚ ਲੈਤੀ ਆ।
ਪਿਛਲੇ ਸਾਲ।
ਹਾਂਜੀ।
ਕਿੰਨਾ ਦੁੱਧ ਪਾਇਆ ਇਹਨੇ
25 ਲੀਟਰ ਦੁੱਧ ਚੋਇਆ ਮਾਲਕ ਨੇ।
ਪਿਛਲੀ ਵਾਰ ਇਹਦਾ?
ਹਾਂ, ਦੁੱਧ ਸਹੁੰ ਖਾ ਕੇ ਦਿੱਤੀ ਹੈ ਬੰਦੇ ਨੇ ਆਪਾਂ ਨੂੰ ਕਿ ਹਾਂ 25 ਲੀਟਰ ਚੋਇਆ।
ਠੀਕ ਹੈ, ਨਹੀਂ ਆਪਣੇ ਕੋਲ ਪਿਛਲੀ ਵਾਰ ਤਾਜ਼ੀ ਆਈ ਸੀ ਜਾਂ ਤੋਕੜ ਆਈ ਹੈ?
ਨਹੀਂ, ਆਪਾਂ ਐਰਕੀ ਲੈਤੀ ਹੈ ਬਾਈ ਜੀ, ਗੱਭਣ ਅੱਗੇ ਸੂਣ ਵਾਲੀ ਸੀਗੀ ਬਸ।
ਠੀਕ ਹੈ, ਵੀ ਉਹ ਕਹਿੰਦੇ ਵੀ 25 ਲੀਟਰ ਦੁੱਧ ਆਪਾਂ ਚੋਇਆ ਇਹਦਾ।
ਹਾਂਜੀ। ਚੋਇਆ ਹੋਇਆ ਹੱਸ ਕੇ ਕਹਿੰਦੇ।
ਹੁਣ ਇਸ ਵਕਤ ਕਿੰਨਾ ਕੁ ਚੋਣ ਵਾਲਾ?
17 ਲੀਟਰ ਦੁੱਧ ਆਈ ਹੁਣ ਤਿਆਰ ਇਸ ਵਕਤ ਬੋਲਾ ਹੈ ਜੀ।
ਛੇਵੇਂ ਦਿਨ ਦੀ ਸੂਈ ਥੱਲੇ, ਅੱਜ ਛੇਵਾਂ ਸੱਤਵਾਂ ਦਿਨ ਹੋ ਗਿਆ ਸੂਈ।
ਛੇਵਾਂ ਦਿਨ ਸੂਈ ਨੂੰ ਅੱਜ।
ਠੀਕ ਹੈ, ਜੇਰ ਵਗੈਰਾ ਡਨ, ਬੱਚਾ ਮੇਲ ਕਾਫ ਹਨਾ?
ਇਹ ਡਨ ਜੀ, ਓਕੇ। ਇਹ ਆ ਦਿਖਾ ਦਿਓ ਜੀ,
ਸੋ ਬੱਚਾ ਮੇਲ ਕਾਫ ਆ।
ਆ ਨਾੜੂ ਹੈ ਜੀ।
ਠੀਕ ਹੈ, ਤੇ ਚੋਣ ਚਵਾ ਧਾਰਾਂ ਦੀ ਇੱਕ ਨੰਬਰ, ਹੁਣ ਬੋਲੇ ਤੋਂ ਬਿਲਕੁਲ ਸਾਫ ਆ, ਧਾਰਾਂ ਇੱਕ ਨੰਬਰ ਆ।
ਚੋਣ ਚੋਣ ਚ ਬਹੁਤ ਪੋਲੀ ਹੈ ਜੀ, ਬਹੁਤ ਸੋਹਣੀ। ਹਾਂ, ਬਿਲਕੁਲ ਸਾਫ਼ ਹੈ ਜੀ। ਹਾਂ, ਇੱਕ ਨੰਬਰ ਤਾਂ ਜੀ,
ਸੋ ਵੀਰੋ ਕੱਦ ਕਾਠ ਵਗੈਰਾ, ਬਾਡੀ ਸਟਰਕਚਰ ਵਗੈਰਾ ਬੈਠ ਦਾ ਦੇਖ ਸਕਦੇ ਹੋ। ਦੂਸਰਾ ਸੂਆ ਜੈਨੂਅਨ ਸੂਈ ਆ, 24-25 ਕਿਲੋ ਦੁੱਧ ਇਹਦਾ ਪਲੂਣ ਦਾ ਪਾਇਆ ਹੋਇਆ। ਅੱਜ ਛੇਵਾਂ ਦਿਨ ਹੋ ਗਿਆ ਸੂਈ ਨੂੰ ਤੇ ਬਿਲਕੁਲ ਚੰਗੀ ਬਰੀਡ ਦੇ ਵਿੱਚ ਆ, ਕੱਦ ਕਾਠ ਬਹੁਤ ਆ, ਜਾਂਦੀਆਂ ਪਿਓਰ HF ਵੈੜ ਆ। ਥਣ ਹਵਾਨਾ ਦੇਖ ਸਕਦੇ ਹੋ ਤੇ ਬੋਲੇ ਤੋਂ ਬਿਲਕੁਲ ਸਾਫ ਆ ਜਮਾ ਜੀ।
ਜਮਾ ਸਾਫ਼ ਹੈ ਜੀ।
ਠੀਕ ਆ, ਵੀਡੀਓ ਕਵਰ ਕਰਨ ਦਾ ਟਾਈਮ ਆਪਣਾ ਇਸ ਵਕਤ 11 ਵਜੇ ਦੇ 10:30 ਪੌਣੇ 11 ਦੇ ਆਸ-ਪਾਸ ਦਾ ਟਾਈਮ ਹੈਗਾ। ਤੇ ਸਵੇਰੇ ਕਿੰਨੇ ਵਜੇ ਚਵਾਈ ਕਰੀਏ ਜੀ ਆਪਾਂ?
ਸਵੇਰੇ ਚੋਈ ਹੋਈ ਹੈ ਜੀ ਇਹ। 4 ਵਜੇ ਚਵਾਈ ਕਰੀ ਜੀ।
ਠੀਕ ਹੈ, 4 ਵਜੇ ਸਵੇਰੇ ਆਪਾਂ ਚਵਾਈ ਕਰ ਦਿੰਦੇ ਹਾਂ, 4 ਤੋਂ 4 ਚੱਲਦੀ ਹੈ ਹਨਾ।
ਹਾਂਜੀ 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 ਹਾਂਜੀ
ਠੀਕ ਹੈ, ਸੋ ਵੀਰੋ ਚਵਾਈ ਇਹਦੀ 4 ਵਜੇ ਦੀ ਹੋਈ ਵੀ ਹੈਗੀ ਤੇ 4 ਤੋਂ 4 ਚਵਾਈ ਕਰਦੇ ਕਿਉਂਕਿ ਸ਼ਹਿਰ ਨੇੜੇ ਪੈਂਦਾ, ਦੁੱਧ ਪੈ ਜਾਂਦਾ ਹੈਗਾ। ਤੇ ਥਣਾਂ ਥੁਣਾ ਵਾਲੇ ਪਾਸੋਂ ਬੰਦਾ ਬੇਫਿਕਰ ਹੋ ਜੇ।
ਹਾਂਜੀ, ਬੇਫਿਕਰ ਹੋ ਕੇ ਆਏ ਜੀ। ਉਹ ਨਵੀਂ ਨੂੰ ਹੈ ਜੀ ਮੰਨ ਮੁੱਲ ਜੀ ਇਹਦਾ ਬਸ 85,000 ਰੁਪਏ ਕੀਤਾ, ਲੈਣ ਦੇਣ ਕੀਤਾ।
ਮੁੱਲ ਇਹਦਾ ਕੀ ਰੱਖਿਆ ਜੀ? ਥੋੜਾ ਬਹੁਤਾ ਬਣਦਾ ਮਾਨਤਾਨ।
ਪਾਣ ਤਾਂ ਕਰ ਦਾਂਗੇ ਫੁੱਲ ਜੀ।
ਨੰਬਰ ਬੋਲਿਓ ਦੁਬਾਰੇ ਆਪਣਾ ਜੀ।
83600 53628।
83653628, ਪਿੰਡ ਲਹਿਰਾ ਬੇਗਾ, ਠੀਕ ਹੈ, ਜ਼ਿਲ੍ਹਾ ਬਠਿੰਡਾ ਪੈ ਗਿਆ,
628। ਲਹਿਰਾ ਬੇਗਾ ਜੀ, ਜ਼ਿਲ੍ਹਾ ਬਠਿੰਡਾ, ਟੋਲ ਪਲਾਜ਼ੇ ਤੋਂ 1.5 ਕਿਲੋਮੀਟਰ ਪਿੱਛੇ ਆਪਣਾ ਪਿੰਡ।
ਰਾਮਪੁਰਾ, ਹਾਂ ਰਾਮਪੁਰਾ ਸ਼ਹਿਰ ਨੂੰ।
ਹਾਂਜੀ ਹਾਂਜੀ।
ਠੀਕ ਹੈ, ਸੋ ਕੋਈ ਵੀ ਵੀਰ ਇਸ ਬੈੜ ਨੂੰ ਖਰੀਦਣ ਦਾ ਚਾਹਵਾਨ ਹੋਵੇ, ਦਿੱਤੇ ਗਏ ਨੰਬਰ ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।